11ਵੇਂ ਮਹੀਨੇ ਦੀ 9 ਤਰੀਕ ਨੂੰ ਗਏ ਆ, ਤਾਂ ਡੇਢ ਮਹੀਨਾ ਦੁਬਈ ਚ ਰਹੇ। ਇਹ ਨਹੀਂ ਪਤਾ ਗਾਹਾਂ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਸਾਨੂੰ ਨਹੀਂ ਆਇਆ ਫੋਨ, ਨਾ ਸਾਡੀ ਉਹਨਾਂ ਨਾਲ ਗੱਲ ਹੋਈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਇੱਕ ਨਵੀਂ ਮਿਸਾਲ ਕਾਇਮ ਕਰਦਿਆਂ ਵੱਖ-ਵੱਖ ਸਰਕਾਰੀ ਅਦਾਰਿਆਂ ਵਿੱਚ ਹੁਣ ਤੱਕ 50,000 ਦੇ ਕਰੀਬ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਹ ਨੌਕਰੀਆਂ ਬਿਨਾਂ ਕਿਸੇ ਭੇਦਭਾਵ ਅਤੇ ਸਿਫਾਰਿਸ਼ ਤੋਂ ਸਿਰਫ ਮੈਰਿਟ ਦੇ ਆਧਾਰ ਤੇ ਪ੍ਰਦਾਨ ਕੀਤੀਆਂ ਗਈਆਂ ਹਨ।
ਮੈਂ ਬਤੌਰ ਮੁੱਖ ਮੰਤਰੀ ਇਹ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। Punjab ਦੇ ਵਿੱਚ ਜੇ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ, ਤਾਂ ਤੁਸੀਂ ਇਹ ਗਲਤੀ ਬਿਲਕੁਲ ਨਹੀਂ ਕਰਨੀ, ਕਿਉਂਕਿ Punjab ਦੇ ਵਿੱਚ 50,000 ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, ਇੱਕ ਵੀ ਰੁਪਈਆ ਕਿਸੇ ਤੋਂ ਰਿਸ਼ਵਤ ਦਾ ਨਹੀਂ ਲਿਆ ਗਿਆ। ਸਿਰਫ ਤੇ ਸਿਰਫ ਮੈਰਿਟ ਦੇ ਆਧਾਰ ਤੇ ਭਰਤੀ ਹੁੰਦੀ ਹੈ ਕਿਸੇ ਵੀ ਮਹਿਕਮੇ 'ਚ। ਸੋ ਆਪਣੇ ਨੌਜਵਾਨ ਮੁੰਡੇ ਕੁੜੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਪੜ੍ਹੋ, ਟੈਸਟ ਦਿਓ, ਟੈਸਟ ਕਲੀਅਰ ਕਰੋ, ਨੰਬਰ ਆ ਗਏ ਤਾਂ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਤੁਹਾਨੂੰ ਮੈਰਿਟ ਤੋਂ ਨੌਕਰੀ ਦਿਵਾਉਣ ਤੋਂ ਕੋਈ ਹਟਾ ਸਕੇ ਜਾਂ ਰੋਕ ਸਕੇ। ਵੱਡੇ ਵੱਡੇ ਟੈਸਟ ਦਿਓ ਤੇ ਵੱਡੀਆਂ ਵੱਡੀਆਂ ਨੌਕਰੀਆਂ, ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ।
Punjab ਸਰਕਾਰ ਦੀ ਇਸ ਮੁਹਿੰਮ ਨੇ ਨੌਜਵਾਨਾਂ ਅੰਦਰ ਸੂਬੇ ਵਿੱਚ ਇੱਕ ਬਿਹਤਰ ਭਵਿੱਖ ਬਣਾਉਣ ਦੀ ਆਸ ਜਗਾਈ ਹੈ, ਜਿਸ ਕਰਕੇ ਨੌਜਵਾਨ ਹੁਣ ਵਿਦੇਸ਼ ਜਾਣ ਦੀ ਥਾਂ ਇੱਥੇ ਹੀ ਸਰਕਾਰੀ ਨੌਕਰੀ ਪ੍ਰਾਪਤ ਕਰਨ ਲਈ ਇਮਤਿਹਾਨ ਦੀ ਤਿਆਰੀ ਕਰਦੇ ਹਨ। ਸਰਕਾਰੀ ਨੌਕਰੀਆਂ ਮਿਲਣ ਕਰਕੇ ਜਿੱਥੇ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋ ਰਿਹਾ ਹੈ, ਉੱਥੇ ਹੀ ਸਰਕਾਰੀ ਦਫ਼ਤਰਾਂ ਵਿੱਚ ਖਾਲੀ ਅਸਾਮੀਆਂ ਵੀ ਭਰ ਰਹੀਆਂ ਹਨ।
ਕਦੋਂ ਦੇ ਉਹ ਘਰੋਂ ਗਏ ਹੋਏ ਨੇ ਔਰ ਤੁਹਾਨੂੰ ਕੁਝ ਕਹਿ ਕੇ ਗਏ ਨੇ ਕਿ ਸਾਰਾ ਦੱਸਣਾ?
ਨਹੀਂ, ਮੈਨੂੰ ਕੁਛ ਨਹੀਂ ਕਹਿ ਕੇ ਗਏ। ਠੀਕ ਹੈ, ਅਸੀਂ ਵੀ ਮਾਂ ਮੈਂ ਘੁੰਮਣ ਚੱਲੇ ਹਾਂ ਦੁਬਈ।
ਤੇ ਰਾਤੀ ਆ ਕੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਏ ਉਹਨਾਂ ਨੇ?
ਨਹੀਂ, ਕੋਈ ਨਹੀਂ ਕੀਤੀ, ਕੋਈ ਨਹੀਂ ਕੀਤੀ ਸਾਡੇ ਨਾਲ ਗੱਲਬਾਤ।
ਤੇ ਸਵੇਰੇ ਕਿਸ ਵੇਲੇ ਘਰੋਂ ਗਏ ਨੇ?
5 ਵਜੇ ਗਏ ਆ, ਮੈਂ ਸੁੱਤੀ ਪਈ ਸੀ, ਸੁੱਤੀ ਪਈ ਤੋਂ ਮੇਰੇ ਕੋਲੋਂ ਚਲੇ ਗਏ ਉੱਠ ਕੇ।
ਪੁਲਿਸ ਵੀ ਆਈ ਸਵੇਰੇ ਤੇ ਬਹੁਤ ਸਾਰੇ ਆਏ ਤੇ ਹੈਦੇ ਪੁੱਛਦੇ ਸੀਗੇ। ਹੁਣ ਉਹਦੀ ਤਲਾਸ਼ ਕਰਦੇ ਆਂ ਵੀ ਸਾਨੂੰ ਮਿਲ ਜਵੇ।
ਤੇ ਪੁਲਿਸ ਕੰਪਲੇਂਟ ਕਰਵਾਈ?
ਹਾਂਜੀ, ਪੁਲਿਸ ਕਰਾਤੀ ਆ ਕੰਪਲੀਟ ਵੀ ਕਰਾ।
ਬੀਤੇ ਦਿਨੀ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਭਾਰਤੀਆਂ ਵਿੱਚੋਂ ਇੱਕ ਨੌਜਵਾਨ ਦਵਿੰਦਰਜੀਤ ਸਿੰਘ ਜ਼ਿਲ੍ਹਾ ਜਲੰਧਰ ਦੇ ਫਿਲੌਰ ਤਹਿਸੀਲ ਦੇ ਅਧੀਨ ਆਉਂਦੇ ਪਿੰਡ ਲਾਂਧੜਾ ਦਾ ਹੈ। ਅਸੀਂ ਉਸ ਦੇ ਘਰ ਹੁਣੀ ਪਹੁੰਚੇ ਹਾਂ ਤੇ ਇੱਥੇ ਆ ਕੇ ਸਾਨੂੰ ਪਤਾ ਲੱਗਾ ਹੈ ਕਿ ਉਹ ਸਵੇਰੇ ਤੜਕਸਾਰ ਹੀ ਘਰੋਂ ਚਲੇ ਗਏ ਹਨ ਤੇ ਉਹਨਾਂ ਦਾ ਹਾਲੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ ਹੈ। ਤੇ ਇਸ ਬਾਬਤ ਅਸੀਂ ਉਹਨਾਂ ਦੀ ਮਾਤਾ ਜੀ ਨਾਲ ਗੱਲ ਕਰਦੇ ਹਾਂ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਨੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਰਾਤੀ ਕਿੰਨੇ ਕੁ ਵਜੇ ਦਵਿੰਦਰਜੀਤ ਘਰ ਆਇਆ ਸੀ?
ਹਾਂਜੀ, 9:30 ਵਜੇ।
ਹਾਂਜੀ।
ਤੇ ਆ ਕੇ ਤੁਹਾਡੇ ਨਾਲ ਉਹਦੀ ਗੱਲ ਹੋਈ ਕੋਈ?
ਨਹੀਂ, ਹੋਈ ਨਹੀਂ, ਕੋਈ ਗੱਲ ਨਹੀਂ ਸਾਡੇ ਨਾਲ ਹੋਈ ਹੈਗੀ।
ਤੇ ਕਦੋਂ ਗਏ ਸੀਗੇ ਇੱਥੋਂ ਕੁਛ, ਇਹ ਭਾਰਤ ਤੋਂ ਕਦੋਂ ਗਏ ਸੀ, ਕਿੱਥੇ ਗਏ ਸੀ ਔਰ ਅੱਗੇ ਕਿੱਦਾਂ ਗਏ, ਥੋੜਾ ਸਾਨੂੰ ਦੱਸੋ।
11ਵੇਂ ਮਹੀਨੇ ਦੀ 9 ਤਰੀਕ ਨੂੰ ਗਏ ਆ, ਤਾਂ ਡੇਢ ਮਹੀਨਾ ਦੁਬਈ ਚ ਰਹੇ। ਇਹ ਨਹੀਂ ਪਤਾ ਗਾਹਾਂ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਸਾਨੂੰ ਨਹੀਂ ਆਇਆ ਫੋਨ, ਨਾ ਸਾਡੀ ਉਹਨਾਂ ਨਾਲ ਗੱਲ ਹੋਈ। ਹਾਂਜੀ।
ਤੇ ਹੁਣ ਜਿਹੜਾ ਹੈ ਕਿ ਕਦੋਂ ਦੇ ਉਹ ਘਰੋਂ ਗਏ ਹੋਏ ਨੇ ਔਰ ਤੁਹਾਨੂੰ ਕੁਝ ਕਹਿ ਕੇ ਗਏ ਨੇ ਕਿ ਸਾਰਾ ਦੱਸਣਾ?
ਨਹੀਂ, ਮੈਨੂੰ ਕੁਛ ਨਹੀਂ ਕਹਿ ਕੇ ਗਏ। ਹਾਂਜੀ, ਇਹ ਕਿਹਾ ਸੀ ਵੀ ਮਾਂ, ਮੈਂ ਘੁੰਮਣ ਚੱਲਿਆ ਦੁਬਈ।
ਜੀ।
ਹਾਂ।
ਤੇ ਰਾਤੀ ਆ ਕੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਏ ਉਹਨਾਂ ਨੇ?
ਨਹੀਂ, ਕੋਈ ਨਹੀਂ ਕੀਤੀ, ਕੋਈ ਨਹੀਂ ਕੀਤੀ ਸਾਡੇ ਨਾਲ ਗੱਲਬਾਤ। ਹਾਂਜੀ, ਕੋਈ ਨਹੀਂ ਕੀਤੀ।
ਤੇ ਸਵੇਰੇ ਕਿਸ ਕੁ ਵੇਲੇ ਘਰੋਂ ਗਏ ਨੇ?
5 ਵਜੇ ਗਏ ਆ, ਮੈਂ ਸੁੱਤੀ ਪਈ ਸੀ, ਸੁੱਤੀ ਪਈ ਤੋਂ ਮੇਰੇ ਕੋਲੋਂ ਚਲੇ ਗਏ ਉੱਠ ਕੇ, ਮੋਟਰਸਾਈਕਲ ਸਟਾਰਟ ਕੀਤਾ, ਚਲੇ ਗਏ।
ਤੇ ਤੁਸੀਂ ਉਹਨਾਂ ਨੂੰ
ਮੈਂ ਹਿਆ ਨਹੀਂ ਪਿਆ ਕਹਿਣ ਨੂੰ ਵੀ ਤੂੰ ਕਾਕਾ ਕਿੱਥੇ ਚੱਲਿਆ, ਨਾਲੇ ਮੈਨੂੰ ਪਤਾ ਹੀ ਨਹੀਂ। ਸ਼ੂਗਰ ਗੋਲੀ ਖਾਧੀ ਸੀ, ਨੀਂਦ ਆਈ ਸੀ ਮੈਨੂੰ। ਹਾਂਜੀ।
ਤੇ ਜਦੋਂ ਘਰ ਆਏ ਸੀ, ਉਹਨਾਂ ਦਾ ਵਰਤਾਵ ਕਿਵੇਂ ਸੀਗਾ, ਕੀ ਤੁਹਾਨੂੰ?
ਉਹਦੇ ਪਰੇਸ਼ਾਨ ਬਹੁਤ ਸੀ ਉਹ। ਹਾਂ, ਸਰਕਾਰ ਇਹਦੇ ਵਿੱਚ ਬੱਚਿਆਂ ਦਾ ਹੱਲ ਕਰਨਾ ਚਾਹੀਦਾ। ਜੇ ਬੱਚੇ ਨੂੰ ਇੱਧਰ ਕੰਮ ਮਿਲਦੇ, ਬਾਹਰ ਜਾਣ ਦੀ ਕੋਈ ਲੋੜ ਹੀ ਨਹੀਂ ਸੀ। ਹਾਂ।
ਤੇ ਹੁਣ ਜਿਹੜਾ ਹੈ ਕਿ ਤੁਸੀਂ ਉਹਨਾਂ ਦੀ ਪੁਲਿਸ ਰਿਪੋਰਟ ਲਿਖਾਈ ਹੈ ਕਿ?
ਹਾਂਜੀ, ਉਹ ਆ ਗਿਆ ਸੀ ਸਵੇਰੇ, ਲੈ ਗਿਆ ਸੀ ਲੈ ਕੇ।
ਕੌਣ ਆਇਆ ਸੀ ਜੀ?
ਹਾਂਜੀ, ਆਪਰੇ ਵਾਲੇ ਆਏ ਸੀ।
ਤੁਹਾਡੇ ਕੋਲ ਪ੍ਰਸ਼ਾਸਨ ਵੱਲੋਂ ਕੋਈ ਆਇਆ?
ਹਾਂਜੀ, ਹਾਂਜੀ, ਤਹਿਸੀਲਦਾਰਨੀ ਆਈ ਸੀਗੀ ਸਾਡੇ ਕੋਲ।
ਤੇ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਵੀ ਤੂੰ ਠੀਕ ਠੀਕ ਦੱਸੋ ਵੀ ਤੁਹਾਡਾ ਹੱਲ ਕਰਾਂਗੇ ਅਸੀਂ।
ਤੇ ਫਿਰ ਤੁਸੀਂ ਉਹਨਾਂ ਨੂੰ ਕੀ ਦੱਸਿਆ?
ਉਹਨੂੰ ਇਹ ਦੱਸਿਆ ਵੀ ਬੱਚਾ ਗਿਆ ਸੀ ਵੀ 11ਵੇਂ ਮਹੀਨੇ, ਤਾਂ ਮੂਹਰੇ ਪਤਾ ਨਹੀਂ ਉਹ ਕਿਹੜੇ ਹਿਸਾਬ ਨਾਲ ਗਿਆ ਬਾਹਰ ਅਮਰੀਕਾ। ਹਾਂਜੀ, ਰਾਤੀ ਆ ਕੇ ਦੱਸਿਆ ਸਾਨੂੰ ਵੀ ਮੈਨੂੰ ਤੇਰੀ ਦਿਨੀ ਮੈਂ ਆ ਗਿਆ। ਹਾਂਜੀ, ਅਸੀਂ ਉਹਨੂੰ ਪੁੱਛਿਆ ਨਹੀਂ ਵੀ ਤੂੰ ਕਾਹਤੇ ਗਿਆ ਅਮਰੀਕਾ, ਅਸੀਂ ਇੰਨੀ ਗੱਲ ਨਹੀਂ ਉਹਨੂੰ, ਉਹ ਪਰੇਸ਼ਾਨ ਚ ਬਹੁਤ ਸੀ ਉਹ। ਹਾਂਜੀ।
ਸੋ ਇਹ ਹਨ ਦਵਿੰਦਰਜੀਤ ਸਿੰਘ ਦੇ ਮਾਤਾ ਜੀ, ਜਿਨ੍ਹਾਂ ਨੇ ਇਹ ਕਿਹਾ ਕਿ ਰਾਤੀ ਦੇਰ ਰਾਤ ਉਹ ਘਰ ਆਇਆ ਸੀ, ਆ ਕੇ ਉਹ ਪਰੇਸ਼ਾਨ ਬਹੁਤ ਸੀ ਤੇ ਸਵੇਰੇ ਤੜਕਸਾਰ ਹੀ ਘਰੋਂ ਚਲਾ ਗਿਆ ਸੀ, ਜਿਸ ਦੀ ਪੁਲਿਸ ਰਿਪੋਰਟ ਵੀ ਲਿਖਾਈ ਹੈ ਤੇ ਇਲਾਕੇ ਦੀ ਜਿਹੜੇ ਤਹਿਸੀਲਦਾਰ ਹਨ ਉਹ ਵੀ ਹੋ ਕੇ ਗਏ ਨੇ, ਇਹਨਾਂ ਨੂੰ ਭਰੋਸਾ ਦੇ ਕੇ ਗਏ ਨੇ ਕਿ ਸਰਕਾਰ ਤੱਕ ਇਹਨਾਂ ਦਾ ਜਿਹੜਾ ਹੈ ਕਿ ਇਹਨਾਂ ਦੀ ਮੁਸ਼ਕਲਾਂ ਜਿਹੜੀਆਂ ਦੱਸਣਗੇ। ਤੇ ਹੁਣ ਵੇਖਣਾ ਹੋਵੇਗਾ ਕਿ ਦਵਿੰਦਰਜੀਤ ਕਦੋਂ ਆਪਣੇ ਘਰ ਪਰਤਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਪਿੱਛੇ ਪਰਿਵਾਰਕ ਮੈਂਬਰ ਨੇ ਉਹ ਵੀ ਬਹੁਤ ਪਰੇਸ਼ਾਨ ਨੇ ਤੇ ਪੁਲਿਸ ਪ੍ਰਸ਼ਾਸਨ ਕੀ ਉਹਨਾਂ ਨੂੰ ਲੱਭਦੀ ਹੈ ਜਾਂ ਉਹ ਖੁਦ ਘਰ ਪਹੁੰਚਦੇ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਲਾਂਧੜਾ ਪਿੰਡ ਦੇ ਸਰਪੰਚ ਮੈਡਮ ਜਗਦੀਸ਼ ਕੌਰ। ਅਸੀਂ ਇਹਨਾਂ ਤੋਂ ਜਾਣਦੇ ਹਾਂ ਕਿ ਸਾਰੀ ਮੈਡਮ, ਦੇਰ ਰਾਤ ਰਾਤੀ ਦਵਿੰਦਰਜੀਤ ਘਰ ਪੁੱਜਦਾ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਸਵੇਰ ਦਾ ਉਹ ਘਰ ਹੈ ਨਹੀਂਗਾ। ਥੋੜੀ ਸਾਰੀ ਦੱਸਣਾ ਕਿ ਕੀ ਹੋਇਆ ਸੀ ਸਰ।
ਜਿੱਦਾਂ ਮਤਲਬ ਅਮਰੀਕਾ ਗਿਆ ਸੀਗਾ ਦਵਿੰਦਰ।
ਹਾਂਜੀ।
ਤੇ ਅਮਰੀਕਾ ਗਏ ਨੂੰ ਮਤਲਬ 15 ਕੁ ਦਿਨ ਹੋਏ ਸੀਗੇ ਤੇ ਉੱਥੋਂ ਫਿਰ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਤੇ ਇੱਧਰ ਫਿਰ ਰਾਤੀ 10 ਕੁ ਵਜੇ ਦੇ ਕਰੀਬ ਆਇਆ ਤੇ ਫਿਰ ਸਾਰੇ ਆ ਕੇ ਛੱਡ ਗਏ ਇਹਨੂੰ। ਪੁਲਿਸ ਵਾਲੇ ਮੈਂਬਰ ਜਿਹੜੇ ਨਾਲ ਆਏ ਸੀਗੇ, ਉਹ ਛੱਡ ਗਏ ਆ ਕੇ। ਤੇ ਸਵੇਰੇ ਸਾਜਰੇ ਉੱਠ ਕੇ ਤੇ ਘਰੋਂ ਚਲੇ ਗਿਆ, ਬਿਨਾਂ ਦੱਸੇ ਚਲੇ ਗਿਆ, ਕਿਸੇ ਨੂੰ ਕੁਛ ਨਹੀਂ ਦੱਸਿਆ ਹੈਗਾ। ਤੇ ਇਸ ਗੱਲ ਲਈ ਬਹੁਤ ਪਰੇਸ਼ਾਨ ਹਾਂ, ਪਰ ਅੱਜ ਸਾਰੇ ਕਰਮਚਾਰੀ ਵੀ ਬਹੁਤ ਪਰੇਸ਼ਾਨ ਇਸ ਗੱਲ ਤੋਂ ਆ ਬਈ ਚੰਗਾ ਨਹੀਂ ਇਹ ਕੰਮ ਹੋਇਆ। ਤੇ ਇਸ ਕਰਕੇ ਜ਼ਿਆਦੇ ਹੁਣ ਸਾਰੇ ਪੁੱਛ ਗਿੱਛ ਫੋਨ ਕਰਦੇ ਆ ਵੀ ਦਵਿੰਦਰ ਸਾਨੂੰ ਮਿਲ ਜਵੇ। ਹਾਂਜੀ, ਤੇ ਬਾਕੀ ਹੋਰ ਜੋ ਵੀ ਹੋਇਆ ਚੰਗਾ ਨਹੀਂ ਹੋਇਆ, ਇਹ ਬਹੁਤ ਮਾੜੀ ਗੱਲ ਵਾ। ਹਾਂਜੀ।
ਤੇ ਤੁਸੀਂ ਸਵੇਰੇ ਪੁਲਿਸ ਵੀ ਆਈ ਸੀਗੀ?
ਹਾਂਜੀ।
ਤਹਿਸੀਲਦਾਰ ਵੀ ਆਏ ਸੀ?
ਤਹਿਸੀਲਦਾਰ ਵੀ ਆਏ, ਪੁਲਿਸ ਵੀ ਆਈ ਸਵੇਰੇ ਤੇ ਬਹੁਤ ਸਾਰੇ ਆਏ ਤੇ ਹੈਦੇ ਪੁੱਛਦੇ ਸੀਗੇ। ਹੁਣ ਉਹਦੀ ਤਲਾਸ਼ ਕਰਦੇ ਆ ਵੀ ਸਾਨੂੰ ਮਿਲ ਜਵੇ। ਹਾਂਜੀ।
ਤੇ ਪੁਲਿਸ ਕੰਪਲੇਂਟ ਕਰਵਾਈ?
ਹਾਂਜੀ, ਪੁਲਿਸ ਕਰਾਤੀ ਆ ਕੰਪਲੀਟ ਵੀ ਕਰਾ। ਹਾਂਜੀ, ਤਹਿਸੀਲਦਾਰ ਵੀ ਮੈਡਮ ਆਏ ਸੀਗੇ, ਉਹਨੇ ਵੀ ਪੁੱਛ ਦੱਸ ਕੀਤੀ ਆ। ਉਹ ਵੀ ਕਹਿੰਦੇ ਵੀ ਛੇਤੀ ਤੋਂ ਛੇਤੀ ਸਾਨੂੰ ਦੱਸੋ ਲੱਭ ਕੇ ਇਹਨੂੰ, ਦਵਿੰਦਰ ਨੂੰ। ਹਾਂਜੀ।
ਤੇ ਪਿੰਡ ਤੋਂ ਉਹ ਕਦੋਂ ਗਿਆ ਸੀਗਾ?
ਇੱਧਰ ਗਿਆ 11ਵੇਂ ਮਹੀਨੇ 9 ਤਰੀਕ ਨੂੰ ਗਿਆ ਜੀ ਤੇ ਦੁਬਈ ਨੂੰ ਗਿਆ ਸੀਗਾ। ਦੁਬਈ ਤੋਂ ਫਿਰ ਅਮਰੀਕਾ ਚਲੇ ਗਿਆ। ਇੱਦਾਂ ਨਹੀਂ ਪਤਾ ਵੀ ਕਿੱਦਾਂ ਕਿਹਦੇ ਥਰੂ ਗਿਆ, ਕਿੱਦਾਂ ਨਹੀਂ ਗਿਆ ਹੈਗਾ, ਇਸ ਗੱਲ ਦਾ ਨਹੀਂ ਨੌਲੇਜ ਹੈਗੀ। ਤੇ ਬਾਕੀ 13 ਦਿਨੀ ਉੱਧਰੋਂ ਕਰ ਦਿੱਤਾ ਅਮਰੀਕਾ ਦੇ ਵਿੱਚੋਂ ਇੱਧਰ। ਹਾਂਜੀ।
ਤੇ ਹੁਣ ਤੁਹਾਡਾ ਕੀ ਕਹਿਣਾ ਹੈ ਸਰਕਾਰ ਨੂੰ ਤੇ ਪ੍ਰਸ਼ਾਸਨ?
ਸਰਕਾਰ ਨੂੰ ਇਹ ਕਹਿਣਾ ਆ ਬਈ ਜੇ ਇੱਧਰ ਬੱਚਿਆਂ ਨੂੰ ਕੰਮ ਮਿਲੇ ਤਾਂ ਬਾਹਰ ਧੱਕੇ ਖਾਣ ਦੀ ਕੀ ਲੋੜ ਪਈ ਆ? ਪੜ੍ਹੇ ਲਿਖੇ ਬੱਚਿਆਂ ਨੂੰ ਇੱਧਰ ਹੀ ਕੰਮ ਕਾਰ ਦੇਣੇ ਚਾਹੀਦੇ ਆ। ਹਾਂਜੀ।
ਇਹ ਸਨ ਲਾਂਧੜਾ ਪਿੰਡ ਦੇ ਸਰਪੰਚ ਮੈਡਮ ਜਗਦੀਸ਼ ਕੌਰ ਜੀ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਦਵਿੰਦਰਜੀਤ ਸਿੰਘ ਦੇ ਜਿਹੜੇ ਦੋਸਤ ਨੇ ਗੁਰਪ੍ਰੀਤ ਸਿੰਘ, ਅਸੀਂ ਉਹਨਾਂ ਤੋਂ ਪੁੱਛਦੇ ਹਾਂ। ਗੁਰਪ੍ਰੀਤ ਜੀ, ਰਾਤੀ ਉਹ ਕਿਸ ਕੁ ਵੇਲੇ ਪਿੰਡ ਪਹੁੰਚੇ ਸੀ ਔਰ ਤੁਹਾਡੇ ਨਾਲ ਉਹਨਾਂ ਦਾ ਰਾਬਤਾ ਹੋਇਆ ਸੀ?
ਹਾਂਜੀ। ਹਾਂਜੀ, ਰਾਤੀ ਉਹ 9:30 ਵਜੇ ਦੇ ਕਰੀਬ ਪਹੁੰਚੇ ਸੀ ਘਰੇ ਆਪਣੇ। ਸਾਡੇ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ, ਬੈਠੇ ਸੀ ਘਰੇ ਅਸੀਂ। ਠੀਕ ਠਾਕ ਆ, ਕੋਈ ਵਧੀਆ ਗੱਲ ਕੀਤੀ ਉਹਨੇ, ਸਾਰਾ ਕੁਝ ਕੀਤਾ ਹੈ। ਪਰ ਵਾਪਸ ਸਵੇਰੇ 5 ਕੁ ਵਜੇ ਘਰੋਂ ਚਲੇ ਗਏ ਸੀ, ਮੁੜ ਕੇ ਅਜੇ ਤੱਕ ਨਹੀਂ ਆਏ ਵਾਪਸ ਉਹ।
ਤੇ ਰਾਤੀ ਉਹਨਾਂ ਨੇ ਤੁਹਾਡੇ ਨਾਲ ਕੀ ਕੀ ਗੱਲਾਂ ਸਾਂਝੀਆਂ ਕੀਤੀਆਂ?
ਸਾਂਝੀ ਤਾਂ ਸਰ ਕੋਈ ਮੇਨ ਗੱਲ ਉਹਨੇ ਕੀਤੀ ਨਹੀਂ ਹੈਗੀ, ਆਪਣੇ ਬਸ ਹਾਲ ਚਾਲ ਦੱਸਦੇ ਸੀ। ਉਹ ਕਹਿੰਦੇ 13 ਕੁ ਦਿਨ ਅਸੀਂ ਕੈਂਪ ਵਿੱਚ ਰਹੇ ਸੀ, ਉੱਥੋਂ ਸਾਨੂੰ ਡਿਪੋਰਟ ਕਰਤਾ ਤੇ ਸਾਨੂੰ ਦੱਸਿਆ ਵੀ ਨਹੀਂ ਹੈਗਾ ਡਿਪੋਰਟ ਕਰਨ ਲੱਗਿਆ ਨੇ, ਕੋਈ ਬਿਆਨ ਨਹੀਂ ਲਿਆ ਸਾਡਾ, ਸਾਨੂੰ ਚੋਰੀ ਜਿੱਦਾਂ ਡਿਪੋਰਟ ਕਰਤਾ ਉਹਨੇ। ਹਾਂਜੀ।
ਤੇ ਦੁਬਈ ਤੋਂ ਅੱਗੇ ਕਿੱਦਾਂ ਉਹ ਲੀਗਲੀ ਗਏ ਸੀ ਜਾਂ ਕਿਸ ਤਰ੍ਹਾਂ ਦੀ ਕਾਗਜ਼ੀ ਕਾਰਵਾਈ ਉਹਨਾਂ ਦੀ ਕਿੱਦਾਂ ਸੀ?
ਨਹੀਂ, ਦੁਬਈ ਬਾਰੇ ਸਰ ਮੈਨੂੰ ਦੁਬਈ ਬਾਰੇ ਪਤਾ ਉਹਨਾਂ ਦਾ, ਗਾਂਹ ਦਾ ਨਹੀਂ ਪਤਾ ਹੈਗਾ ਕਿੱਦਾਂ ਗਏ ਕਿੱਦਾਂ ਨਹੀਂ ਗਏ, ਉਹਨਾਂ ਭਾਜੀ ਉਹਨਾਂ ਨੂੰ ਪਤਾ ਸਾਰਾ ਕੁਛ।
ਨਹੀਂ, ਉਹਨਾਂ ਨੇ ਕੁਝ ਤੁਹਾਨੂੰ ਦੱਸਿਆ?
ਨਹੀਂ, ਸਾਨੂੰ ਨਹੀਂ ਕੁਛ ਦੱਸਿਆ ਜੀ।
ਜੀ, ਤੇ ਰਾਤੀ ਜਦੋਂ ਤੁਹਾਡੇ ਨਾਲ ਗੱਲਬਾਤ ਕਰਦੇ ਸੀ, ਕਿੱਦਾਂ ਦਾ ਉਹਨਾਂ ਦਾ ਲੱਗ ਰਿਹਾ ਸੀਗਾ, ਪਰੇਸ਼ਾਨ ਸੀਗੇ ਜਾਂ ਕਿਸ ਤਰ੍ਹਾਂ ਸੀ?
ਪਰੇਸ਼ਾਨ ਤਾਂ ਹੈਗੇ ਸੀ, ਗੱਲਬਾਤ ਤੋਂ ਉਹਨਾਂ ਨੂੰ ਲੱਗਦਾ ਸੀ ਪਰੇਸ਼ਾਨ ਸੀ। ਹਾਂਜੀ।
ਤੇ ਕੁਝ ਦੱਸਦੇ ਹੋਣੇ ਤੁਹਾਡੇ ਨਾਲ ਦਿਲ ਦੀਆਂ ਕੁਝ ਗੱਲਾਂ ਸਾਂਝੀਆਂ ਕੀਤੀਆਂ ਹੋਣੀਆਂ?
ਨਹੀਂ, ਕੁਛ ਨਹੀਂ ਹਲੇ ਤੱਕ ਕੀਤੀ ਸਾਂਝੀ ਗੱਲ ਉਹਨੇ। ਰਾਤੀ ਅਸੀਂ 8-9 ਜਣੇ ਬੈਠੇ ਸੀ ਉਹਨਾਂ ਕੋਲ, ਮੰਮਾ ਵੀ ਉਹਨਾਂ ਦੇ ਕੋਲ ਹੀ ਸੀ ਤੇ ਕੋਈ ਗੱਲਬਾਤ ਨਹੀਂ ਕੋਈ ਸਾਂਝੀ ਕੀਤੀ ਸੀ ਉਹਨੇ।
ਕੀ ਕਹਿੰਦੇ ਸੀ?
ਉਹਨੇ ਬਸ ਇਹੀ ਸੀ, ਖਾਣ ਪੀਣ ਨੂੰ ਵਧੀਆ ਦਿੱਤਾ ਸਾਨੂੰ, ਕੁਛ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਤੇ ਬਾਕੀ ਨਹੀਂ ਹੋਰ ਕੋਈ ਗੱਲ ਕਲੀਅਰ ਕੀਤੀ ਉਹਨੇ ਸਾਡੇ ਨਾਲ।
ਤੇ ਸਵੇਰੇ ਤੜਕਸਾਰ ਦੇ ਉਹ ਘਰ ਨਹੀਂ ਹਨ, ਤੁਸੀਂ ਕਿਤੇ ਉਹਨੂੰ ਜਿੱਦਾਂ ਲੱਭਣ ਦੀ ਕੋਸ਼ਿਸ਼ ਕੀਤੀ ਜਾਂ ਕੁਝ ਕਿਸ ਤਰ੍ਹਾਂ ਦਾ ਕੁਝ ਪਤਾ?
ਹਾਂਜੀ, ਅਸੀਂ ਆਪਣੇ ਫਰੈਂਡ ਸਰਕਲ 'ਚ ਕੀਤੇ ਫੋਨ ਸਾਰਿਆਂ ਨੂੰ, ਪਰ ਹਲੇ ਤੱਕ ਮਿਲੇ ਨਹੀਂ ਸਾਨੂੰ। ਉਹਦੇ ਫਰੈਂਡ ਵੀ ਦੱਸਦੇ ਹਲੇ ਤੱਕ ਆਏ ਨਹੀਂ ਹੈਗੇ।
ਪੁਲਿਸ ਪ੍ਰਸ਼ਾਸਨ ਤੇ ਪ੍ਰਸ਼ਾਸਨ ਦੇ ਅਧਿਕਾਰੀ ਹੋ ਕੇ ਗਏ ਨੇ, ਤੁਸੀਂ ਉਹਨੂੰ ਕੰਪਲੇਂਟ ਲਿਖਾਈ, ਕੀ ਗੱਲਬਾਤ ਹੋਈ ਪੁਲਿਸ ਨਾਲ?
ਹਾਂਜੀ, ਪੁਲਿਸ ਨਾਲ ਸਾਡੇ ਆਏ ਸੀ ਸਵੇਰੇ ਘਰੇ ਇੱਥੇ ਤੇ ਕੰਪਲੇਂਟ ਲੈ ਕੇ ਗਏ ਆ। ਉਹ ਵੀ ਕਹਿੰਦੇ ਕੋਈ ਨਹੀਂ, ਜਲਦੀ ਤੋਂ ਜਲਦੀ ਅਸੀਂ ਭਾਲ ਕਰਦੇ ਉਹਦੀ, ਘਰੇ ਵਾਪਸ ਲੈ ਕੇ ਆਉਂਗੇ ਉਹਨੂੰ ਵੀ।
ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ Chirag Sharma, Ajit WebTV, Landran.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।